ਕਿ ਕਈਆਂ ਨੂੰ ਨਾ ਬਹੁਤ ਜ਼ਿਆਦਾ ਲੱਗਦਾ ਕਿ ਅਸੀਂ ਬੱਚਿਆਂ ਨੂੰ ਛੱਡ ਕੇ ਘਰ ਚਲੇ ਜਾਂਦੇ ਆਂ, ਮਤਲਬ ਆਰਾਮ ਨਾਲ ਸੌਣ ਚਲੇ ਜਾਂਦੇ ਆਂ। ਇਹ 'ਚ ਕੋਈ ਹੈ ਨਹੀਂ ਆ ਕਿ ਘਰ ਚਲੇ ਜਾਈਦਾ, ਕਿਉਂਕਿ ਇਹ ਵੀ ਸਾਡਾ ਘਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਿਲੀ ਸਾਡੀ ਅੱਜ ਬਿਮਾਰ ਹੈ ਤੇ ਇਹਨੂੰ ਅਸੀਂ ਡਾਕਟਰ ਕੋਲ ਲੈ ਕੇ ਚੱਲੇ ਆਂ। ਤੇ 9 ਵਜੇ ਦਾ ਟਾਈਮ ਹੈ ਤੇ ਜਲਦੀ ਜਲਦੀ ਮੈਨੂੰ ਉੱਥੋਂ ਘਰ ਆਣਾ ਪਿਆ। ਹੁਣ ਅਸੀਂ ਲਿਲੀ ਨੂੰ ਲੈ ਕੇ ਜਾ ਰਹੇ ਆਂ ਡਾਕਟਰ ਕੋਲੋਂ। ਇਹ ਸਾਡੀ ਲਿਲੀ, ਹੁਣ ਇਹਨੂੰ ਅਸੀਂ ਲੈ ਕੇ ਜਾ ਰਹੇ ਆਂ। ਚੱਲ ਲਿਲੀ ਚੱਲੀਏ, ਫੜ ਪ੍ਰਿਆ। ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਆਂ, ਪਤਾ ਨਹੀਂ ਸਕੂਟਰੀ ਤੇ ਬਹੂਗੀ ਕਿ ਨਹੀਂ ਬਹੂਗੀ। ਪਹਿਲੇ ਬਹਿੰਦੀ ਸੀ ਜਦ ਛੋਟੀ ਸੀ, ਹੁਣ ਇਹ ਪਤਾ ਨਹੀਂ, ਬੜੇ ਚਿਰ ਬਾਅਦ ਇਹਨੂੰ ਬਿਠਾਣਾ ਸੀ ਤੇ ਇਹਨੂੰ ਖੁਸ਼ੀ ਵੀ ਹੋਣ ਡਈ, ਮੈਨੂੰ ਸ਼ਾਇਦ ਘੁਮਾਣ ਲੈ ਕੇ ਜਾ ਰਹੇ, ਪਰ ਇਹ ਡਾਕਟਰ ਕੋਲ ਜਾ ਕੇ ਹੁਣ ਤੁਹਾਨੂੰ ਮਿਲਦੇ ਆ, ਇਹਨੂੰ ਥੋੜਾ ਬਹਾ ਕੇ ਵੇਖਦੇ ਆ। Bye guys. Lily ਨੂੰ ਅਸੀਂ ਲੈ ਆਏ ਆ, ਵੇਖੋ ਕਿੱਦਾਂ ਕੰਬਣ ਡਈ ਆ। ਅੰਦਰ ਅਸੀਂ ਖੜਿਆ ਨਹੀਂ, ਬਾਹਰ ਹੀ ਇੰਜੈਕਸ਼ਨ ਲਵਾਣ ਲੱਗੇ ਆ। ਇਹਦੀ ਆ ਸਾਰੀ ਲੱਤ ਤੇ ਪਸ ਭਰ ਗਈ ਹੋਈ ਹੈ, ਆਹ ਵਾਲੀ ਚੀਜ਼ ਤੇ ਵੀ ਭਰ ਗਈ ਹੋਈ ਆ। ਛੋਟਾ ਜਿਹਾ ਜ਼ਖਮ ਸੀ ਤੇ ਉਹਦੀ ਵਜ੍ਹਾ ਨਾਲ ਹੁਣ ਇਹਨੂੰ ਆ ਵੇਖ ਕਿੱਦਾਂ ਡਰ, ਨਹੀਂ ਡਰ ਗਿਆ, ਡਰ ਗਿਆ ਸੀ, ਹੈਂ? ਅਸੀਂ ਆ ਗਏ ਆ ਘਰ ਲਿਲੀ ਨੂੰ ਲੈ ਕੇ। ਚੀਕੂ ਭੱਜ ਚੱਲਾ, ਚੀਕੂ ਆਇਆ ਆਇਆ, ਹੁਣ ਨਹੀਂ ਜਾਣਾ ਚੀਕੂ, ਭੱਜ ਚੱਲਾ। ਘੁੰਮ ਆਇਆ ਸੀ, ਸੁਸੂ ਕਰ ਆਇਆ ਸੀ, ਫੇਰ ਕਿਸੇ ਨਾਲ ਲੜਾਈ ਲਊਗਾ। ਤੇ ਚਲੋ ਚੱਲੀਏ ਲਿਲੀ। ਆਓ ਅੰਦਰ, ਉੱਪਰ ਵੇਖੋ ਕਿੱਡਾ ਰੌਲਾ ਪੈਣ ਡਿਆ। ਚਲੋ ਚੱਲੀਏ ਲਿਲੀ, ਚੱਲ ਚੱਲੀਏ। ਕਿੰਨੀ ਥੱਕ ਗਈ ਹੈ, ਬਹੁਤ ਜ਼ਿਆਦਾ ਡਰ ਗਈ ਰਾਹ 'ਚ, ਬਹੁਤ ਪਰੇਸ਼ਾਨੀ ਹੋਈ ਸਾਨੂੰ। ਫੜ ਉਹਨੂੰ, ਚੁੱਕ ਚੁੱਕ। ਭਈਆ, ਹੈਲੋ ਨੋਨੇ, ਸਾਰੇ ਸੁੰਘਣ ਡੇ, ਵੇਖੋ ਕਿੱਥੋਂ ਆਈ ਆ। ਤੇ ਲਿਲੀ ਹੁਣ ਰੈਸਟ ਕਰਦੀ ਪਈ ਆ, ਬਹੁਤ ਜ਼ਿਆਦਾ ਡਰ ਗਈ ਸੀ ਤੇ ਹੁਣ ਥੋੜਾ ਠੀਕ ਆ। ਰਾਹ 'ਚ ਬਹੁਤ ਰੋਈ ਆ, ਇਹਨੂੰ ਰਸਤੇ 'ਚ ਬੜੀ ਵਾਰ ਅਸੀਂ ਲਾਇਆ ਵਾ। ਤੇ ਇਹਨਾਂ ਦੀ ਲੜਾਈ ਹੋ ਗਈ ਸੀ ਤੇ ਇਹਦਾ ਇੱਥੇ ਦੰਦ ਲੱਗ ਗਿਆ, ਜਿਹਦੀ ਵਜ੍ਹਾ ਨਾਲ ਆ ਤੇ ਇਹਦੀ ਇਹ ਸਾਰੀ ਲੱਤ ਜਿਹੜੀ ਆ ਪਸ ਭਰ ਗਈ ਆ ਤੇ ਇਹਦੇ ਬੈਕ ਸਾਈਡ ਤੇ ਵੀ ਇੱਥੇ ਜਿਹੜੀ ਆ ਪਸ ਆ ਗਈ ਆ। ਸਿਰਫ ਛੋਟਾ ਜਿਹਾ ਦੰਦ ਲੱਗਾ ਸੀ, ਇਹਨਾਂ ਨੇ ਲੜਾਈ ਕੀਤੀ ਸੀ ਆਪਸ 'ਚ ਤੇ ਸਾਰੇ ਹੁਣ ਇਹਦੀ ਪਸ ਭਰ ਗਈ ਆ ਬਹੁਤ ਜ਼ਿਆਦਾ, ਤਾਂ ਕਰਕੇ ਹੀ ਲੈ ਕੇ ਗਏ ਹਾਂ ਕਿ ਲੱਤ 'ਚ ਭਰੀ ਭਰੀ, ਬੈਕ ਤੇ ਵੀ ਇੱਥੇ ਪਸ ਭਰ ਗਈ ਹੋਈ ਆ। ਹੁਣ ਡਾਕਟਰ ਨੇ ਟ੍ਰੀਟਮੈਂਟ ਕਰਤਾ ਵਾ ਤੇ ਅੱਗੇ ਮੈਡੀਸਨ ਵਗੈਰਾ ਲਿਖਤੀਆਂ, ਉਹ ਦਵਾਂਗੇ ਥੋੜੇ ਦਿਨ, ਫੇਰ ਦੁਬਾਰਾ ਲੈ ਕੇ ਜਾਵਾਂਗੇ। ਬਹੁਤ ਔਖ ਹੋਈ ਆ, ਪਰ ਇਹਦਾ ਇਲਾਜ ਕਰਵਾਉਣਾ ਬਹੁਤ ਜ਼ਰੂਰੀ ਸੀ। ਤੇ ਹੁਣ ਲਿਲੀ ਕਰਨ ਲੱਗੀ ਆ, ਨੀਨੀ ਕਰਨ ਲੱਗੀ ਹੈ ਨਾ, ਸੁਣਨ ਡਈ ਸਾਰੀ ਗੱਲ। ਤੇ ਬਾਕੀ ਬੱਚੇ ਆਏ ਜੇ ਸਾਰੇ, ਸੈਂਡੀ, ਜੂਲੀ, ਚੀਕੂ, ਇਹ ਟੱਪੂ ਆ, ਇਹ ਭਈਆ ਸਾਡਾ ਓਰੀਓ, ਓਰੀਓ, ਸਾਰੇ ਸੁੱਤੇ। ਬਹਿ ਜਾ, ਬਹਿ ਜਾ, ਸੌਰੀ ਸੌਰੀ, ਚੱਲ ਬਹਿ ਜਾ, ਬਹਿ ਜਾ। ਤੇ ਸੁੱਤੇ ਨਹੀਂ ਵੈਸੇ ਤੇ ਵੇਖਣ ਹੀ ਡਏ ਆ ਕਿ ਰੈਸਟ ਕਰਦੇ ਪਏ। ਹੁਣ ਸਾਰੇ ਖਾਣਾ ਖੂਣਾ ਇਹਨਾਂ ਦਾ ਹੋ ਗਿਆ ਸਭ ਦਾ।
ਤੇ ਗਾਇਜ਼, ਮੈਂ ਘਰ ਆ ਚੁੱਕੀ ਆ। ਲਿਲੀ ਦਾ ਟ੍ਰੀਟਮੈਂਟ ਅਸੀਂ ਕਰਵਾਏ ਸੀ, ਆ ਕੇ ਫਿਰ ਬੱਚਿਆਂ ਨੂੰ ਰੋਟੀ ਰੂਟੀ ਦਿੱਤੀ ਅਸੀਂ। ਤੇ ਹੁਣ 7:30 ਦਾ ਟਾਈਮ ਹੋ ਚੱਲਿਆ ਆ, ਹਨੇਰਾ ਹੋਣ ਹੀ ਵਾਲਾ। ਬੱਚਿਆਂ ਨੂੰ ਸਾਰਿਆਂ ਨੂੰ ਸੈਰ ਕਰਵਾਈ ਆ। ਤੇ ਇਹ ਜੈਕੀ ਜਿਹੜਾ ਰੌਲਾ ਪਾਉਂਦਾ ਪਿਆ। ਕੀ ਹੋਇਆ ਜੈਕੂ? ਕੀ ਹੋਇਆ? ਓਏ, ਟੇਬਲ ਥੱਲੇ ਵੜਿਆ, ਆ ਜਾ। ਤੇ ਇਹ ਹੈ ਜੀ ਸਾਡੇ ਸਾਰੇ ਬੱਚੇ। ਤੇ ਆਹ ਵੇਖੋ, ਸਾਰੇ ਆਰਾਮ ਨਾਲ ਬੈਠੇ ਆ, ਰੋਟੀ ਰੂਟੀ ਖਾਤੀ ਆ, ਸ਼ਾਂਤੀ ਹੋ ਗਈ ਆ। ਇਹ ਦੀਦੀ ਆ ਤੇ ਅਸੀਂ ਇੱਥੇ ਹੀ ਰਹਿੰਦੇ ਆ ਇਸ ਟਾਈਮ। ਤੇ ਇਹ ਦੀਦੀ ਆ, ਕੁਛ ਕਹੋਗੇ?
ਮੈਂ ਕਹਿਣਾ ਚਾਹਾਂਗੀ ਕਿ ਕਈਆਂ ਨੂੰ ਨਾ ਬਹੁਤ ਜ਼ਿਆਦਾ ਲੱਗਦਾ ਹੈ ਕਿ ਅਸੀਂ ਬੱਚਿਆਂ ਨੂੰ ਛੱਡ ਕੇ ਘਰ ਚਲੇ ਜਾਂਦੇ ਆ, ਮਤਲਬ ਆਰਾਮ ਨਾਲ ਸੌਣ ਚਲੇ ਜਾਂਦੇ ਆ। ਇਹ 'ਚ ਕੋਈ ਹੈ ਨਹੀਂ ਆ ਕਿ ਘਰ ਚਲ ਜਾਈਦਾ, ਕਿਉਂਕਿ ਇਹ ਵੀ ਸਾਡਾ ਘਰ ਹੁਣ ਹੋ ਗਿਆ, ਉਹ ਵੀ ਸਾਡਾ ਘਰ ਆ। ਪਰ ਅਸੀਂ ਇੱਥੇ ਹੀ ਰਹਿੰਦੇ ਆ ਇਹਨਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣ ਵਾਸਤੇ, ਕਿਉਂਕਿ ਰਾਤ ਨੂੰ ਵੀ ਲੜ ਪੈਂਦੇ ਆ ਬਹੁਤ ਜ਼ਿਆਦਾ, ਤੇ ਇਸ ਕਰਕੇ ਅਸੀਂ ਇਹਨਾਂ ਨਾਲ ਹੀ ਸੌਂਦੇ ਆ। ਔਰ ਅੱਛਾ ਲੱਗਦਾ ਹੈ, ਕਿਉਂਕਿ ਘਰ ਚਲ ਗਏ ਫੇਰ ਚਿੰਤਾ ਰਹਿਣੀ ਆ, ਉਹ ਸੁੱਤਾ ਹੈ ਕਿ ਨਹੀਂ ਸੁੱਤਾ, ਪਤਾ ਨਹੀਂ ਖਾਣਾ ਵੀ ਕੀ ਕੀਤਾ ਹੋਣਾ। ਇਸ ਕਰਕੇ ਆਪਾਂ ਨਾਲ ਹੀ ਰਹਿੰਦੇ ਆ। ਔਰ ਸਾਡੀ ਵੀਡੀਓ ਔਰ ਜੋ ਵੀ ਵਲੌਗ ਆ ਰਹੇ ਆ, ਛੋਟੇ ਜਾਂ ਵੱਡੇ, ਉਹਨਾਂ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰੋ, ਤਾਂ ਕਿ ਸਾਨੂੰ ਅੱਗੇ ਵੀ ਬਹੁਤ ਜ਼ਿਆਦਾ ਵੀਡੀਓ ਜਾਂ ਮਤਲਬ ਇਹਨਾਂ ਦੀ ਸੇਵਾ ਦੇ ਵਿੱਚ ਤੁਹਾਡਾ ਵਧਦਾ ਰਵੇ ਔਰ ਸਹਿਯੋਗ ਮਿਲਦਾ ਰਵੇ।
ਸਾਡਾ ਹੌਸਲਾ ਵਧਿਆ
Thank you ਜੀ।
ਐਵੇਂ ਜੈਕੀ, ਕੀ ਹੋ ਗਿਆ? ਜੈਕੀ ਮੰਜੇ ਥੱਲੇ ਵੜ ਗਿਆ ਹੁਣ। ਕੀ ਹੋਇਆ? ਇੱਧਰ ਆ। ਲੈ, ਕੀ ਹੈ ਕੀ? ਲੈ, ਹਨੇਰਾ ਹੋ ਗਿਆ ਨਾ, ਤਾਂ ਕਰਕੇ। ਆ ਵੇਖੋ, ਐਵੇਂ ਡਰਨ ਡਿਆ। ਉਹ ਆਵਾਜ਼ ਆਈ ਹੈ, ਪਿੰਕੀ ਆ, ਪਿੰਕੀ ਨੇ ਡਰਾਇਆ ਇਹਨੂੰ। ਪਿੰਕੀ ਚੜ੍ਹ ਗਈ ਆ ਕੂਲਰ ਉੱਪਰ ਤੇ ਡਰਦਾ ਪਿਆ ਜੇ। ਆ ਵੇਖੋ, ਘੁੰਮੀ ਜਾਣ ਡਿਆ ਹੈ। ਤੇ ਜੇ ਇਹਨਾਂ ਨੂੰ ਆਪਾਂ ਛੱਡ ਕੇ ਚੱਲ ਜਾਈਏ ਰਾਤ ਨੂੰ ਕੱਲੇ, ਆਪਾਂ ਇਹਨਾਂ ਨੂੰ ਰਾਤ ਨੂੰ ਕੱਲੇ ਛੱਡ ਕੇ ਜਾਈਏ ਤੇ ਵਿਚਾਰੇ ਬੱਚੇ ਡਰ ਡਰ ਕੇ ਕਿੰਨਾ ਬੁਰਾ ਹਾਲ ਹੋ ਜੇ ਇਹਨਾਂ ਦਾ। ਤੇ ਅਸੀਂ ਨਾਲ ਆ ਹੁਣ, ਇਹਨਾਂ ਨੂੰ ਕਹਿੰਦੇ ਆ ਕੋਈ ਨਹੀਂ, ਅਸੀਂ ਹੌਸਲਾ ਦਿੰਨੇ ਆ। ਇਹਨਾਂ ਨੂੰ ਪਤਾ ਲੱਗਦਾ ਵੀ ਹਾਂ, ਸਾਡੇ ਨਾਲ ਰਹਿੰਦੇ ਆ। ਜੇ ਕੱਲੇ ਬੱਚੇ ਰਹਿਣ, ਲੜਾਈਆਂ ਹੋਣ, ਲੜਾਈਆਂ 'ਚ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਬੜਾ ਬੁਰਾ ਹਾਲ ਹੁੰਦਾ। ਅਸੀਂ ਹੁੰਨੇ ਆ ਨਾਲ, ਇਸ ਕਰਕੇ ਹਮੇਸ਼ਾ ਛਡਾ ਲੈਂਦੇ ਆ ਤੇ ਬੱਚਿਆਂ ਦੇ ਨਾਲ ਹੀ ਰਹਿੰਦੇ, ਇੱਥੇ ਹੀ ਰਹਿੰਦੇ ਆ। ਇਹ ਇਲਾਕਾ ਵੀ ਸਾਡਾ ਕਾਫੀ ਸੁਨਸਾਨ ਆ, ਪਰ ਫਿਰ ਵੀ ਸਾਡੀ ਹਿੰਮਤ ਬੱਚਿਆਂ ਕਰਕੇ ਆ ਰਹੀ ਇੰਨਾ ਜ਼ਿਆਦਾ। ਤੇ ਪਲੀਜ਼ ਗਾਇਸ, ਸ਼ੇਅਰ ਜ਼ਰੂਰ ਕਰਿਓ। ਅਸੀਂ ਸਿਰਫ ਤੇ ਸਾਰੇ ਬੱਚਿਆਂ ਨੂੰ ਗਾਇਸ ਅਸੀਂ ਰੋਟੀ ਵਗੈਰਾ ਖਵਾਤੀ ਆ ਤੇ ਹੁਣ ਅਸੀਂ ਆਪ ਰੋਟੀ ਖਾਣ ਲੱਗੇ ਆ। ਤੇ ਮਿਲਦੇ ਆ ਤੁਹਾਨੂੰ ਨਵੇਂ ਅਪਡੇਟ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਵੀਡੀਓ ਸ਼ੇਅਰ ਜ਼ਰੂਰ ਕਰਨਾ ਜੀ। Bye guys.